ਪਿਛਲੇ ਦਿਨ ਹੀ ਗੁਲਾਬ ਸਿੱਧੂ ਦਾ ਯੂਰਪ ਦੇ ਵਿੱਚ ਲਾਈਵ ਸ਼ੋਅ ਹੋਇਆ ਸੀ ਤੇ ਉਸ ਲਾਈਵ ਸ਼ੋਅ ਦੇ ਵਿੱਚ ਗੁਲਾਬ ਸਿੱਧੂ ਨੇ ਵੱਡੇ ਖੁਲਾਸੇ ਕੀਤੇ ਨੇ। ਗੁਲਾਬ ਸਿੱਧੂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਮੇਰਾ ਜਲੂਸ ਕੱਢਿਆ ਪਿਆ ਆ, ਕਦੇ ਮੈਨੂੰ ਕੋਈ ਧਮਕੀ ਦਿੰਦਾ ਆ ਤੇ ਕਦੇ ਕੋਈ। ਮੈਨੂੰ ਕਈ ਦਿਨਾਂ ਤੋਂ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਮੈਂ ਕੀ ਕਿਸੇ ਦਾ ਮਾੜਾ ਕਰ ਦਿੱਤਾ ਆ? ਗੁਲਾਬ ਸਿੱਧੂ ਨੇ ਕਿਹਾ ਕਿ ਜੇ ਉਸ ਚੱਕਰ ਦੇ ਵਿੱਚ ਮੈਂ ਕਿਸੇ ਨੂੰ ਮਿਲਦਾ ਨਹੀਂ ਤਾਂ ਲੋਕੀ ਮੇਰੇ ਨਾਲ ਗੁੱਸੇ ਹੁੰਦੇ ਆ ਤੇ ਲੋਕੀ ਮੈਨੂੰ ਹੰਕਾਰੀ ਦੱਸਦੇ ਆ। ਮੈਨੂੰ ਹੁਣ ਮੇਰੇ ਯਾਰ ਦੋਸਤ ਤੇ ਚਾਹੁਣ ਵਾਲੇ ਕਹਿੰਦੇ ਆ ਕਿ ਪਹਿਲਾਂ ਸਿੱਧੂ ਖੋਹ ਲਿਆ, ਹੁਣ ਕਿਤੇ ਤੇਰਾ ਨੁਕਸਾਨ ਨਾ ਹੋ ਜਾਵੇ, ਤਾਂ ਇਸ ਕਰਕੇ ਹੁਣ ਜਿਹੜਾ ਮੈਂ ਥੋੜਾ ਘੱਟ ਮਿਲਦਾ ਆ। ਤੇ ਗੁਲਾਬ ਸਿੱਧੂ ਨੇ ਇਹ ਵੀ ਕਿਹਾ ਕਿ ਮੈਂ ਜਦੋਂ ਯੂਰਪ ਦਾ ਜਹਾਜ਼ ਚੜ੍ਹਿਆ ਤਾਂ ਰੋ ਕੇ ਚੜ੍ਹਿਆ ਆ। ਬਾਕੀ ਤੁਸੀਂ ਖੁਦ ਬਾਈ ਗੁਲਾਬ ਸਿੱਧੂ ਦੀ ਵੀਡੀਓ ਕਲਿੱਪ ਅੱਗੇ ਦੇਖ ਸਕਦੇ ਹੋ।
ਮੈਨੂੰ ਨਾ ਜੀ ਰੋਜ਼ ਮਰਾਂ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼। ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਨਹੀਂ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿ ਦਿੰਦਾ, ਬਾਈ ਸਿੱਧੂ ਬਾਈ ਖੋਹ ਲਿਆ, ਬਾਈ ਤੇਰਾ ਨੁਕਸਾਨ ਨਾ ਹੋ ਜਾਏ। ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਅਗਲਾ ਗੁੱਸੇ ਹੋ ਜਾਂਦਾ। ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਜੀ। ਤੇ ਇੰਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ, ਮੈਂ ਯੂਰਪ ਜਿੱਦੇ ਜਹਾਜ਼ ਚੜ੍ਹਿਆ, ਮੈਂ ਸੱਚੀ ਰੋ ਕੇ ਚੜ੍ਹਿਆ ਵੀ ਯਾਰ ਮੈਂ ਕੀ ਮਾੜਾ ਕਰਤਾ ਕਿਸੇ ਦਾ।